ਵਿਛੜ ਦਾਦੀ ਮਾਂ ਤੋਂ ਤੁਰੇ ਲਾਲ ਜਾਂ ਛੋਟੇ, ਵਿੱਚ ਜੰਗਲਾਂ ਦੇ ਜਾ ਰਹੇ ਸੀ ਦਾਦੀ ਪੋਤੇ, ਵਿੱਚ ਜੰਗਲਾਂ ਦੇ ਜਾ ਰਹੇ ਸੀ ਦਾਦੀ ਪੋਤੇ।
ਓ ਪੁੱਛਣ ਦਾਦੀ ਮਾਂ ਤੋਂ ਦੋਵੇਂ ਲਾਲ ਦੁਲਾਰੇ, ਮਾਤਾ ਪਿਤਾ ਤੇ ਮਿਲਣਗੇ ਕਦੋਂ ਵੀਰ ਪਿਆਰੇ, ਮਾਤਾ ਪਿਤਾ ਤੇ ਮਿਲਣਗੇ ਕਦੋਂ ਵੀਰ ਪਿਆਰੇ।
ਓ ਸਾਹਿਬ ਕੌਰ ਤੇ ਅਸਾਂ ਦੀ ਜੋ ਸੁੰਦਰੀ ਮਾਤਾ, ਕਿਹੜੀ ਗੱਲ ਤੋਂ ਅਸਾਂ ਦਾ ਵੇਛੋੜਾ ਪਾਤਾ, ਕਿਹੜੀ ਗੱਲ ਤੋਂ ਅਸਾਂ ਦਾ ਵੇਛੋੜਾ ਪਾਤਾ।
ਓ ਮੁਗਲ ਫੌਜ ਨੇ ਕਾਸ ਤੋਂ ਇਹ ਕੀਤੇ ਕਾਰੇ, ਮਾਤਾ ਪਿਤਾ ਤੇ ਮਿਲਣਗੇ ਕਦੋਂ ਵੀਰ ਪਿਆਰੇ, ਮਾਤਾ ਪਿਤਾ ਤੇ ਮਿਲਣਗੇ ਕਦੋਂ ਵੀਰ ਪਿਆਰੇ।
ਓ ਦੱਸੋ ਸਾਨੂੰ ਕਿੱਧਰ ਨੂੰ ਹੁਣ ਜਾ ਰਹੇ ਆਪਾਂ, ਕਿੱਥੇ ਜਾ ਕੇ ਕੱਟਾਂਗੇ ਇਹ ਠੰਡੀਆਂ ਰਾਤਾਂ, ਕਿੱਥੇ ਜਾ ਕੇ ਕੱਟਾਂਗੇ ਇਹ ਠੰਡੀਆਂ ਰਾਤਾਂ।
ਓ ਵਿੱਚ ਬਦਲਾਂ ਦੇ ਮਾਰਦੀ ਬਿਜਲੀ ਚਮਕਾਰੇ, ਮਾਤਾ ਪਿਤਾ ਤੇ ਮਿਲਣਗੇ ਕਦੋਂ ਵੀਰ ਪਿਆਰੇ, ਮਾਤਾ ਪਿਤਾ ਤੇ ਮਿਲਣਗੇ ਕਦੋਂ ਵੀਰ ਪਿਆਰੇ।
ਓ ਆਨੰਦਪੁਰ ਦੀ ਖੁੱਸ ਗਈ ਹੈ ਰੌਣਕ ਸਾਰੀ, ਸਿੱਖਾਂ ਦੀ ਜੋ ਬਹੁਤ ਸੀ ਉਥੇ ਗਿਣਤੀ ਪਾਰੀ, ਸਿੱਖਾਂ ਦੀ ਜੋ ਬਹੁਤ ਸੀ ਉਥੇ ਗਿਣਤੀ ਪਾਰੀ।
ਓ ਆਨੰਦਪੁਰ ਦੇ ਹੋਣਗੇ ਕਦ ਫੇਰ ਦੁਬਾਰੇ, ਮਾਤਾ ਪਿਤਾ ਤੇ ਮਿਲਣਗੇ ਕਦੋਂ ਵੀਰ ਪਿਆਰੇ, ਮਾਤਾ ਪਿਤਾ ਤੇ ਮਿਲਣਗੇ ਕਦੋਂ ਵੀਰ ਪਿਆਰੇ।
ਓ ਲੱਗਦਾ ਹੈ ਅੱਜ ਰੁੱਸ ਗਏ ਜੋ ਸਾਡੇ ਵੀਰੇ, ਇਹ ਕੀ ਕਹਿਰ ਕਮਾਤਾ ਸਾਡੀ ਤਕਦੀਰੇ, ਇਹ ਕੀ ਕਹਿਰ ਕਮਾਤਾ ਸਾਡੀ ਤਕਦੀਰੇ।
ਓ ਕਿੱਧਰ ਚਲੇ ਗਏ ਅਸਾਂ ਦੇ ਜੋ ਸਿੱਖ ਪਿਆਰੇ, ਮਾਤਾ ਪਿਤਾ ਤੇ ਮਿਲਣਗੇ ਕਦੋਂ ਵੀਰ ਪਿਆਰੇ, ਮਾਤਾ ਪਿਤਾ ਤੇ ਮਿਲਣਗੇ ਕਦੋਂ ਵੀਰ ਪਿਆਰੇ।
ਓ ਤੁਰੇ ਜਾਂਦਿਆਂ ਤਾਈ ਸੀ ਯਾਦ ਪਿਤਾ ਦੀ ਆਵੇ, ਯਾਦ ਵੀਰਾਂ ਦੀ ਦਿਲ ਨੂੰ ਅੱਜ ਪਈ ਤੜਪਾਵੇ, ਯਾਰ ਵੀਰਾਂ ਦੀ ਦਿਲ ਨੂੰ ਅੱਜ ਪਈ ਤੜਪਾਵੇ।
ਓ ਗੱਲ ਵਕੜੀ ਸਾਨੂੰ ਪਾਵੰਦੇ ਆਜੀਤ ਜੁਝਾਰੇ, ਮਾਤਾ ਪਿਤਾ ਤੇ ਮਿਲਣਗੇ ਕਦੋਂ ਵੀਰ ਪਿਆਰੇ, ਮਾਤਾ ਪਿਤਾ ਤੇ ਮਿਲਣਗੇ ਕਦੋਂ ਵੀਰ ਪਿਆਰੇ।
ਓ ਚੁੱਪ ਕਾਹਤੋਂ ਕੀਤੀ ਏ, ਕੁਝ ਬੋਲ ਤੂੰ ਮਾਏ, ਰੱਖੇ ਦਿਲ ਲਕੋ ਕੇ ਭੇਤ ਖੋਲ ਤੂੰ ਮਾਏ, ਰੱਖੇ ਦਿਲ ਲਕੋ ਕੇ ਭੇਤ ਖੋਲ ਤੂੰ ਮਾਏ।
ਓ ਸਰਦੀ ਉਤੋਂ ਪੈ ਰਹੀ ਪਈ ਚਮੜੀ ਠਾਰੇ, ਮਾਤਾ ਪਿਤਾ ਤੇ ਮਿਲਣਗੇ ਕਦੋਂ ਵੀਰ ਪਿਆਰੇ, ਮਾਤਾ ਪਿਤਾ ਤੇ ਮਿਲਣਗੇ ਕਦੋਂ ਵੀਰ ਪਿਆਰੇ।
ਓ ਦਾਦੀ ਕਹਿੰਦੀ ਪੋਤਿਆਂ ਨੂੰ ਇੰਜ ਸਮਝਾ ਕੇ, ਘੜੀ ਪਰਖ ਦੀ ਆ ਗਈ ਕਹੇ ਗੱਲ ਨਾਲ ਲਾ ਕੇ, ਘੜੀ ਪਰਖ ਦੀ ਆ ਗਈ ਕਹੇ ਗੱਲ ਨਾਲ ਲਾ ਕੇ।
ਉਹ ਮਿਲਣਾ ਕਦੇ ਨਹੀਂ ਅਸਾਨੂੰ ਸਾਡਾ ਪਰਿਵਾਰੇ, ਮਾਤਾ ਪਿਤਾ ਤੇ ਮਿਲਣਗੇ ਕਦੋਂ ਵੀਰ ਪਿਆਰੇ, ਮਾਤਾ ਪਿਤਾ ਤੇ ਮਿਲਣਗੇ ਕਦੋਂ ਵੀਰ ਪਿਆਰੇ।
ਓ ਸੁਣ ਲੋ ਸੰਗਤੇ ਅੱਗੇ ਦੀ ਜੋ ਦਰਦ ਕਹਾਣੀ, ਸੁਣ ਕੇ ਵਗਣ ਲੱਗ ਜੇ ਅੱਖੀਆਂ ਚੋਂ ਪਾਣੀ, ਸੁਣ ਕੇ ਵਗਣ ਲੱਗ ਜੇ ਅੱਖੀਆਂ ਚੋਂ ਪਾਣੀ।
ਓ ਕਾਬਲ ਤੇ ਜਗਜੀਤ ਸਿੰਘ ਛੰਦ ਪੌੜੀ ਗਾਰੇ, ਮਾਤਾ ਪਿਤਾ ਤੇ ਮਿਲਣਗੇ ਕਦੋਂ ਵੀਰ ਪਿਆਰੇ, ਮਾਤਾ ਪਿਤਾ ਤੇ ਮਿਲਣਗੇ ਕਦੋਂ ਵੀਰ ਪਿਆਰੇ।